ਤੇ ਸ਼ੇਅਰ ਮੇਰਾ ਵੀਰ ਮੈਂ ਕਹਿੰਦਾ ਨਹੀਂ ਤਾਂ ਕਰ ਦਿਓ, ਕਿਉਂਕਿ ਇਸ ਪਰਿਵਾਰ ਦੇ, ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਦਾ ਸਵਾਲ ਆ। ਮੁੜ ਵਸੇਬਾ ਦੁਬਾਰਾ ਇਸ ਟਾਈਮ ਸੇ ਇੱਕ ਤੰਬੂ ਲਾ ਕੇ ਬੈਠੇ, ਉਹ ਪਿੱਛੇ ਤੰਬੂ ਲੱਗਾ ਆ ਪਿੱਛੇ।
ਟਰੈਕਟਰ ਟਰਾਲੀਆਂ ਉਹ ਵੇਖੋ ਆਪਣੇ, ਟਰੈਕਟਰ ਵੀ ਰੁੜ ਗਿਆ, ਟਰਾਲੀਆਂ ਵੀ, ਸੰਦ ਵੀ ਜਿੰਨੇ ਆਪਣੇ ਵਾਹੀ ਜੋਤੀ ਦੇ ਹੁੰਦੇ ਆ, ਉਹ ਵੀ ਸਾਰੇ ਰੁੜ ਗਏ ਆ।
ਠੀਕ ਆ।
ਤੇ ਘਰ ਦੇ ਜੋ ਟੀਵੀ, ਫਰਿੱਜਾਂ, ਪੇਟੀਆਂ, ਬਿਸਤਰੇ, ਮੰਜੇ ਜੋ, ਉਹ ਵੀ ਸਮਾਨ ਸਾਰਾ ਰੁੜ ਗਿਆ।
1.5 ਕਰੋੜ ਤੋਂ ਟੱਪ ਹੀ ਗਿਆ ਫਿਰ ਕੰਮ ਫਿਰ ਤੇ।
ਬਿਲਕੁਲ ਜੀ, ਬਿਲਕੁਲ।
ਜ਼ਮੀਨ ਪਾ ਕੇ ਲਾਭ ਜ਼ਿਆਦਾ ਹੋ ਜਾਣਾ।
ਜੇ ਜ਼ਮੀਨ ਪਾ ਕਰੀਏ, ਜ਼ਮੀਨ ਤਾਂ ਹੁਣ ਆਪਾਂ ਜ਼ਮੀਨ ਦੀ ਗੱਲ ਕਰੀਏ, ਜ਼ਮੀਨ ਤਾਂ ਲਈਏ ਤੇ ਹੁਣ ਵੇਖੋ ਕਰੋੜ ਕਰੋੜ ਰੁਪਈਆ ਕਿੱਲੇ ਦਾ ਮੰਗਣ ਡੇ ਆ।
ਹਾਂ ਹਾਂ। ਆ ਇੱਥੇ ਕੀ ਆ ਪੈਲ ਜੀ ਕਾਹਦੀ ਆ?
ਤੇ ਇੱਥੇ ਹੀ ਆ, ਬੋਰ ਹੀ ਆ।
ਅੱਛਾ।
ਆ ਮੋਟਰ ਤੇ ਆ, ਨਵੀਂ ਦਿਖਾਈ।
ਇਹ ਬੋਰ ਆ ਤੇ ਨੱਪਿਆ ਦੇ ਥੱਲੇ।
ਆ ਦੇਖੋ, ਆ ਇੱਥੇ ਮੋਟਰ ਆ। ਮੋਟਰ ਮਤਲਬ ਇੱਥੇ ਪੈਲੀ ਤੇ ਇੱਥੇ ਆਪਣੀ ਮੋਟਰ ਦੀ ਉਹ ਦੂਜੀ ਵੀ ਹੈਗੀ ਆ, ਆਪਣਾ ਕਮਰਾ ਵੀ।
ਕਮਰਾ ਉੱਤੇ ਹੀ ਆ, 4 ਫੁੱਟ 5 ਉੱਤੇ ਹੀ ਉੱਚਾ ਸੀ।
ਆਹ ਜਿਹੜਾ।
ਤੇ ਜਿਹੜਾ ਹੁਣ ਬਿਲਕੁਲ ਧਰਤੀ ਦੇ ਬਰਾਬਰ ਹੋ ਗਿਆ ਵਾ। ਤੇ ਵੇਖੋ ਤੁਹਾਡੇ ਹਿਸਾਬ ਨਾਲ ਕਿੰਨੀ ਰੇਤਾ ਪੈ ਗਈ ਇੱਥੇ। ਇੱਥੇ ਝੋਨਾ ਲੱਗਦਾ ਸੀ।
ਕਮਰੇ ਦੀ ਤਾਂ ਇੱਟ ਵੀ ਨਹੀਂ।
ਅੱਛਾ, ਇਹ ਦੱਸ ਦਿਓ ਨਾ, ਕਈ ਹੁੰਦੇ ਵਿੱਚ ਨੇਕ ਰੂਹਾਂ ਵੀ ਹੁੰਦੀਆਂ ਜਿਹੜੇ ਕਹਿਣ ਲੱਗ ਪੈਂਦੇ ਪੈਲੀ ਦਰਿਆ ਦੀ ਨੱਪੀ। ਇਹ ਦਰਿਆ ਦੀ ਪੈਲੀ ਸੀ ਜਾਂ ਕਿ ਤੁਹਾਡੀ ਮਾਲਕੀ?
ਨਹੀਂ, ਇਹ ਮਾਲਕੀਆਂ ਪੈਲੀਆਂ ਨੇ, ਦਰਿਆ ਦੀ ਪੈਲੀ ਤੇ ਇੱਕ ਮਰਲਾ ਵੀ ਨਹੀਂ ਹੈਗੀ।
ਅੱਛਾ।
ਇਹ ਤਾਂ ਸਰਕਾਰ ਨੇ ਉਹ ਪਲੇਨ ਕੀਤਾ ਵਾ। ਸਰਕਾਰ ਨੇ ਪਲੇਨ ਬਣਾ ਕੇ ਨਾ ਜਿਹੜਾ ਨਹਿਰਾਂ ਦਾ ਪਾਣੀ ਦਿੱਤਾ ਵਾ ਰਾਜਸਥਾਨ ਨੂੰ, ਉਹਦਾ ਕਰਕੇ ਇੱਥੇ ਡੱਕ ਲਾਈ ਆ। ਤੇ ਗਾਂਹ ਨਹੀਂ ਸੋਚਿਆ ਵੀ ਗਰੀਬ ਬੰਦੇ ਮਾਰੇ ਜਾਣਗੇ ਤੇ ਇੱਥੇ ਦਰ ਲਾ ਤੇ ਵੀ ਜ਼ਿਆਦਾ ਹੋਊ ਤੇ ਗਾਂਹ ਛੱਡ ਦਿੰਦੇ, ਆਪੇ ਮਰੀ ਜਾਣ। ਤੇ ਜਿਹੜਾ ਨਹਿਰਾਂ ਦਾ ਪਾਣੀ ਉਹਨਾਂ ਪੂਰਾ ਕੀਤਾ ਵਾ, ਉਹਨਾਂ ਨੂੰ ਨਹਿਰਾਂ ਦਾ ਪਾਣੀ ਪੂਰਾ ਦੇਣਾ ਵਾ। ਤੇ ਜਦੋਂ ਗਾਂਹ ਪਾਣੀ ਜ਼ਿਆਦਾ ਆ ਜਾਂਦਾ, ਫਿਰ ਗਾਂਹ ਛੱਡ ਦਿੰਦੇ ਆ। ਜ਼ਮੀਨ ਇੱਕ ਮਰਲਾ ਨਹੀਂ ਹੈਗੀ ਇੱਥੇ ਦਰਿਆ ਦੀ।
ਹੁਣ ਮੈਨੂੰ ਐ ਪਾਸੇ ਮੇਰੇ ਨਾਲ ਹੋ ਇੱਕ ਮਿੰਟ ਭਾਜੀ, ਇੱਧਰ ਤੂੰ ਇੱਧਰ ਖੜ ਜਾ ਇੱਥੇ। ਬਾਈ, ਆ ਜਿੱਥੇ ਖੜੇ ਆ ਨਾ ਅਸੀਂ, ਭਾਈ ਤੁਸੀਂ ਵੀ ਆ ਜਾਓ, ਤੁਹਾਡੇ ਮਕਾਨ ਸੀ ਨਾ ਇੱਥੇ, ਤਿੰਨ ਮਕਾਨ, ਤਿੰਨ ਘਰ ਸੀਗੇ ਇੱਥੇ। ਸੁੱਖ।
ਉਹ ਜਿਹੜੀ ਕੰਧ ਜਿਹੀ ਮਾੜੀ ਦੀਂਹਦੀ ਪਈ ਹੈ ਨਾ।
ਆ ਸਾਹਮਣੇ ਆ।
ਉੱਥੇ ਆਪਣੇ ਲਾਈਨ ਤੇ ਘਰ ਸੀ ਤਿੰਨੇ।
ਆ ਗਾਂਹ ਜਾ ਸਕਦੇ ਇੱਥੇ ਮਾੜਾ ਜਿਹਾ ਹੋਰ?
ਹਾਂਜੀ, ਹਾਂਜੀ।
ਪਾਣੀ।
ਚੱਲ ਜਾ, ਪਾਣੀ ਛੋਟਾ ਹੀ ਆ।
ਉਹ ਕੱਲੀ ਇੱਕ ਸਾਲ ਬੁਰਜੀ ਰਹਿ ਗਈ ਕੱਲੀ ਤੇ ਕੰਧ ਜੀ ਆ ਦੀਂਹਦੀ ਪਈ ਨਾ।
ਉਹ ਰੇਤਾ ਜੀ, ਉਹ ਜਿਹੜੀ ਪਾਈ ਸੀ ਨਾ ਰੇਤਾ, ਹੁਣ ਪਾਣੀ ਘਟਦਾ, ਉਹ ਵੀ ਢਾਈ ਜਾਂਦਾ ਵਾ।
ਹਾਂ। ਠੀਕ ਆ।
ਉਹ ਵੀ ਤੇ ਨਵੀਂ ਕਰ ਦੇਣੀ।
ਕਹਿਣ ਦਾ ਮਤਲਬ ਤਿੰਨ ਘਰ ਸੀ ਯਾਰ।
ਓਏ ਹੋਏ ਹੋਏ।
ਤਿੰਨ ਘਰ, ਦੋ ਟਰੈਕਟਰ, ਟਰਾਲੀਆਂ, ਮਤਲਬ ਜਿੰਨੇ ਟਰੈਕਟਰ ਦੇ ਪਿੱਛੇ ਵਰਤਣ ਵਾਲੇ ਸੰਦ ਹੁੰਦੇ ਆ ਉਹ ਤੇ ਤਿੰਨ ਘਰ, ਮੱਝਾਂ ਬਚਾ ਲਈਆਂ।
ਟੋਟਲ। ਮੱਝਾਂ ਬਚਾ ਲਈਆਂ।
ਕੱਲੀਆਂ ਮੱਝਾਂ ਬਚੀਆਂ?
ਕੱਲੀਆਂ ਮੱਝਾਂ।
ਜਾਂ ਪਰਿਵਾਰ
ਕੋਈ ਸ਼ੈ ਨਹੀਂ ਕੱਢੀ ਉੱਥੋਂ, ਕੱਲੀਆਂ ਮੱਝਾਂ ਦਾ ਮੌਕਾ।
ਪਿੱਛੇ ਮੈਂ ਵੀ ਮਾਰ ਦਿਆ, ਮੈਨੂੰ ਜ਼ੂਮ ਮਾਰ ਕੇ ਦਿਖਾ ਦੇ, ਇੱਥੇ ਕਿਤੇ ਘਰ ਦਾ ਨਾਮੋ ਨਿਸ਼ਾਨ ਨਹੀਂ ਹੈਗਾ।
ਕੋਈ ਵੀਰ ਆਪਣੇ ਇਹੀ ਬਹੁਤ ਤਾਰੂ ਜਿਹੜੇ ਲੈ ਕੇ ਆਏ, ਮੱਝਾਂ ਉਹਨਾਂ ਕੱਢ ਲਈਆਂ।
ਅੱਛਾ।
ਨਹੀਂ ਤਾਂ ਮੱਝਾਂ ਵੀ ਰੁੜ ਜਾਣੀਆਂ। ਜਿੰਨਾ ਪਾਣੀ ਆ ਗਿਆ ਨਾ।
ਇੱਕਦਮ ਆ ਗਿਆ।
ਮੱਝਾਂ ਇੱਕਦਮ ਪਾਣੀ ਰਾਤ 10:30 ਵਜੇ ਪਾਣੀ ਇੱਥੋਂ ਛੱਡਿਆ ਰਾਤ।
ਚਾਰ ਟਰਾਂਸਫਾਰਮਰ ਸੀ ਸਾਡੇ।
ਚਾਰ ਮੋਟਰਾਂ।
ਸਿੰਗਲ ਫੇਸ ਦੇ ਵੱਖਰੇ,
ਸਾਰਾ ਹੀ
ਚਾਰ ਮੋਟਰਾਂ ਸਮਰਸੀਬਲ ਦੀ ਚਾਰ ਮੋਟਰਾਂ ਸੀਗੀਆਂ।
ਥਰੀ ਫੇਸ ਦੇ ਵੱਖਰਾ।
ਉਹ ਹੁਣ ਉਹਨਾਂ ਮੋਟਰਾਂ ਦਾ ਨਾਮ ਨਿਸ਼ਾਨ ਨਹੀਂ ਹੈਗਾ।
ਬਿਲਕੁਲ ਨਹੀਂ, ਬੋਰ ਵੀ ਨਹੀਂ ਰਹਿ ਗਿਆ ਕੋਈ।
ਨਾ ਬੋਰ ਰਹਿ ਗਿਆ, ਨਾ ਉਹ ਮੋਟਰਾਂ ਰਹਿ ਗਈਆਂ।
ਨਾ
ਤਿੰਨ ਤੋਂ ਚਾਰ ਘਰ ਸੀ, ਤਿੰਨਾਂ ਚਾਰਾਂ ਘਰਾਂ ਚੋਂ ਕਿਸੇ ਘਰ ਦਾ ਨਾਮ ਨਿਸ਼ਾਨ ਨਹੀਂ ਇੱਥੇ ਹੈਗਾ। ਹੁਣ ਦੱਸੋ, ਆਹ ਜਿਹੜਾ ਖਰਚਾ, ਆਹ ਜਿਹੜੀ ਘਾਟਾ ਪੈ ਗਿਆ, ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਫੇਸਬੁੱਕ ਤੇ ਬਹਿ ਕੇ ਭਾਈ ਮਾਰਨ ਬੈਠੇ ਆ ਜੇ ਮਾਰੀ ਜਾਣਗੇ, ਪਰ ਆਹ ਜਿਹੜਾ ਗਰਾਊਂਡ ਤੱਕ ਦੇਖੋ, ਪਤਾ ਫੇਰ ਲੱਗਦਾ ਕਿ ਸੱਚਾਈ ਕੀ ਆ, ਨੁਕਸਾਨ ਕਿੱਥੇ ਹੋਇਆ। ਇੱਥੇ ਲੱਗਦਾ ਪਤਾ ਗਰਾਊਂਡ ਤੇ ਆ ਕੇ, ਘਰੇ ਬੈੱਡਰੂਮਾਂ 'ਚ ਬਹਿ ਕੇ ਨਹੀਂ ਪਤਾ ਲੱਗਦਾ ਵੀ ਕਿੱਥੇ ਨੁਕਸਾਨ ਹੋਇਆ।
ਮੈਂ 30 ਗਾਡਰਾਂ ਤੇ ਪਾਇਆ ਸੀ ਆਪਦੇ ਮਕਾਨ।
ਹਾਂ।
ਜਿਹੜੇ ਸ਼ੈੱਡ ਪਾਇਆ ਸੀ।
ਸ਼ੈੱਡ ਪਾਇਆ ਜਿਹੜਾ।
30 ਗਾਡਰ ਆ, ਕਿੱਡਾ
30 ਗਾਡਰਾਂ ਦੇ, ਬਹੁਤ 18 ਫੁੱਟੇ ਗਾਡਰ ਮੇਰੇ ਕੋਲ, ਉਹ 16 ਫੁੱਟੇ ਸੀ।
ਕਿਉਂਕਿ ਸੱਚਾਈ ਹੈ ਵੀ
ਹੁਣ ਸਾਨੂੰ ਗਾਡਰ ਵੀ ਕੀ ਕੋਈ ਸ਼ੈ ਨਹੀਂ ਮਿਲੀ ਵਿੱਚੋਂ।
ਇਹਨਾਂ ਪਰਿਵਾਰਾਂ ਦਾ ਜਿਹੜਾ ਗੁਜ਼ਾਰਾ ਸੀ ਉਹ ਸੀਗਾ ਮੱਝਾਂ ਤੇ, ਠੀਕ ਹੈ ਨਾ?
ਮੱਝਾਂ ਰੱਖੀਆਂ ਵਾ ਇੱਥੇ।
ਮੱਝਾਂ ਤੇ, ਮੱਝਾਂ ਦੇ ਸ਼ੈੱਡ ਵੱਡੇ ਵੱਡੇ ਪਾਏ ਸੀਗੇ। ਹਾਂ, ਮੱਝਾਂ ਬਚਾ ਲਈਆਂ ਕਹਿੰਦੇ ਜੀ, ਜਿਹੜੀ ਮੇਨ ਗੱਲ ਆ ਉਹ ਬਚਾਅ ਹੋ ਗਿਆ, ਪਰਿਵਾਰ ਬਚ ਗਿਆ, ਪਰ ਘਰ ਘਾਟ, ਪੈਲੀ, ਮੋਟਰਾਂ, ਸ਼ੈੱਡ, ਸਭ ਕੁਝ, ਟਰੈਕਟਰ, ਟਰਾਲੀਆਂ ਸਭ ਕੁਝ ਗਾਇਬ। ਟਰੈਕਟਰ ਤੁਹਾਡੇ ਸਾਹਮਣੇ ਰੁੜ੍ਹਦੇ ਸੀਗੇ?
ਬਿਲਕੁਲ ਜੀ, ਅਸੀਂ ਵੇਖਦੇ ਅਸੀਂ ਵੇਖਣ ਡਏ ਆ ਜਾਂਦੇ।
ਫੋਨ ਲਾਇਆ ਉਦਣ ਮੌਕੇ
ਅੱਛਾ।
ਜਦੋਂ ਉਹ ਉੱਥੇ ਨੋਜ ਤੇ ਖੜੇ ਆ ਤੇ ਟਰੈਕਟਰ ਵਾਲੇ ਜਾਣ ਡਏ ਆ।
ਤੁਸੀਂ ਰੁੜ੍ਹਦੇ ਵੇਖੇ ਆ?
ਤੇ ਬਹੁਤ ਮਨ ਉਦਾਸ ਹੋਇਆ, ਪਰ ਪੇਸ਼ ਨਹੀਂ ਗਈ ਕੋਈ ਵੀ ਹੁਣ ਅਸੀਂ ਕਰੀਏ ਤੇ ਕਰੀਏ ਕੀ।
ਅੱਛਾ, ਤੁਸੀਂ ਰੁੜ੍ਹਦੇ ਵੇਖਦੇ ਪਏ ਸੀਗੇ।
ਤੇ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕੀਤੀ ਕੱਢੀਏ ਤੇ ਕੋਈ ਕਿਸੇ ਨੇ ਆਖਿਆ ਵੀ ਨਹੀਂ, ਬਹੁਤ ਜ਼ਿਆਦਾ ਪਾਣੀ ਆ, ਇੱਥੇ ਅਸੀਂ ਨਹੀਂ ਜਾ ਸਕਦੇ। ਇੱਥੇ ਡੀਸੀ ਸਾਹਿਬ ਨੇ ਜਵਾਬ ਦੇ ਦਿੱਤਾ।
ਅੱਛਾ, ਤੁਸੀਂ ਮਿਲੇ ਸੀ?
ਹਾਂਜੀ, ਮਿਲੇ। ਇੱਥੇ ਆਪਣੀ ਫੌਜ ਆਈ ਸੀ।
ਅੱਛਾ।
ਇੱਥੇ ਘੁੰਮਣਾ ਕਮਾਂਡਰ, ਉਹਦੇ ਨਾਲ ਗੱਲ ਕੀਤੀ। ਉਹ ਆਂਹਦਾ ਵੀ ਨਹੀਂ, ਸਹੀ ਨਹੀਂ ਜਾ ਸਕਦੇ ਅੱਗੇ, ਬਹੁਤ ਜ਼ਿਆਦਾ ਪਾਣੀ ਆ, ਇੱਥੇ ਕੁਝ ਵੀ ਹੋ ਸਕਦਾ ਵਾ।
ਪਾਣੀ ਜ਼ਿਆਦਾ ਹੈ।
ਅੱਖਾਂ ਦੇ ਸਾਹਮਣੇ ਸੰਦ ਗਏ ਨੇ ਤੇ ਮਨ ਬਹੁਤ ਖਰਾਬ ਹੋਇਆ, ਬਹੁਤ ਉਦਾਸ ਹੋਇਆ। ਹੁਣ ਅਸੀਂ ਅੱਜ ਵੀ ਕਿੰਨੇ ਦਿਨ ਹੋ ਗਏ ਆ, ਜਿਉਂ ਲੱਭਣ ਜਾਂਦੇ ਆ, ਸ਼ਾਮਾਂ ਨੂੰ ਘਰੇ ਆ ਜਾਈਦਾ, ਉੱਥੇ ਕੋਈ ਸ਼ੈ ਨਹੀਂ ਮਿਲਦੀ।
ਨੱਪੇ ਨੁੱਪੇ ਗਏ ਹੋਣੇ ਆ।
ਪਾਣੀ ਕਿੰਨਾ ਕਿੰਨਾ ਹੋ ਗਿਆ ਸੀ ਬਈ ਇੱਥੇ?
ਇੱਥੋਂ ਕਿਲੋ 1.5 ਕਿਲੋਮੀਟਰ ਦਾ ਰੁੜ੍ਹਦੇ ਅਸੀਂ ਵੇਖੇ ਸੰਦ।
ਵੇਖੇ ਤੁਸੀਂ?
ਬਿਲਕੁਲ, ਅੱਖਾਂ ਸਾਹਮਣੇ ਗਏ ਆ। ਹਾਂ। ਲੋਦੀਆਂ ਲੱਗਦੀਆਂ ਗਈਆਂ ਸੰਦਾਂ ਦੀਆਂ।
ਤੇ ਮਕਾਨ ਢਹਿੰਦੇ ਵੇਖੇ ਤੁਸੀਂ ਆਪ?
ਹਾਂਜੀ, ਮਕਾਨ ਢਹਿੰਦੇ ਤੇ
ਅੱਛਾ ਦੋਸਤੋ, ਵਿੱਚ ਵੀਡੀਓ ਤੁਸੀਂ ਦੇਖੋਗੇ, ਇਹ ਵਿੱਚ ਐਡ ਕਰਦਾ ਜਿਹੜੀਆਂ ਇਹਨਾਂ ਵੀਰਾਂ ਮੌਕੇ ਤੇ ਬਣਾਈਆਂ ਜੀ, ਟਰੈਕਟਰ ਟਰਾਲੇ ਰੁੜ੍ਹਦੇ ਪਏ ਇਹਨਾਂ ਦੇ, ਮਕਾਨ ਰੁੜ੍ਹਦਾ ਪਿਆ।
ਸਾਰਾ ਕੁਝ ਵੀਡੀਓ
ਤੇ ਉਹ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੁਸੀਂ ਅੰਦਾਜ਼ਾ ਲਾਓ ਵੀ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। ਹੁਣ ਜੇ ਕਿਹਾ ਨਾਂ ਲੈ ਤਾਂ ਫੇਰ ਇਸ਼ੂ ਬਣੂਗਾ, ਜਿੱਥੇ ਅਸੀਂ ਦੇਈ ਜਾਂਦੇ ਉੱਥੋਂ ਕੋਈ ਮਤਲਬ ਦੇਣ ਦਾ ਨਹੀਂ ਬਣਦਾ। ਜੇ ਬਈ ਕਰਨੀ ਆ, ਵਾਕਈ ਮਦਦ ਕਰਨੀ ਆ, ਤੇ ਬਾਈ ਆਹ ਪਰਿਵਾਰ ਆ, ਉੱਪਰ ਨੰਬਰ ਲਿਖਾਂਗੇ ਪਰਿਵਾਰਾਂ ਦੇ, ਤੇ ਸਿੱਧੀ ਮਦਦ ਕਰ ਦਿਓ। ਸ਼ੇਅਰ ਇੰਨੀ ਕਰਿਓ ਕਿ ਹਰ ਬੰਦੇ ਤੱਕ ਪਹੁੰਚੇ, ਜਿਹੜਾ ਬੰਦਾ ਕੋਈ ਸੇਵਾ ਕਰਨੀ ਚਾਹੁੰਦਾ, ਪਰਿਵਾਰ ਦੀ ਸਿੱਧੀ ਮਦਦ ਕਰੂਗਾ, ਨਾ ਕਿ ਕਿਸੇ ਵਿਚੋਲੇ ਥਰੂ ਕਰੂਗਾ। ਜੇ ਵਿਚੋਲੇ ਕੋਲ ਗਏ ਤੇ ਬਾਈ ਜੀ 80 ਰੁਪਈਏ 100 ਚੋਂ ਜੇਬ ਚ ਪੈਣੇ ਤੇ 20 ਪੈਸੇ ਜਿਹੜੇ ਆ ਉਹ ਅੱਗੇ ਜਾਣੇ।
ਆਹ ਵੇਖੋ, ਇਹ ਲੋਕ ਐ ਸੰਦ ਰੁੜ੍ਹਦੇ ਨਹੀਂ ਗੇ। ਆਹ ਵੇਖੋ ਕਿਵੇਂ ਜਾਣ ਡਏ ਆ।
ਇਹ ਕੀ ਸੀਗਾ?
ਟਰੈਕਟਰ।
ਬਾਜ਼ੀਆਂ ਲੱਗਦੀਆਂ ਜਾਂਦੀਆਂ।
ਤੁਹਾਨੂੰ ਦਿਖਾਉਣ ਦੋਸਤੋ, ਵਿੱਚ ਐਡ ਕਰਾਂਗੇ, ਇਹ ਵੀਡੀਓ ਸੈਂਡ ਕਰਾਂਗੇ। ਦੇਖਿਓ ਹਾਲਾਤ ਕੀ ਹੈ।
ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਹੈ।
ਯਾਰ ਸਰ, ਆਪਾਂ ਜਿੰਨਾ ਵੀ ਮਤਲਬ ਕਹਿ ਲਓਗੇ, ਆਪਾਂ ਨੰਬਰ ਜਿਵੇਂ ਦੇਣੇ ਆ, ਸਿੱਧੇ ਕਨੈਕਟ ਕਰਕੇ ਪਾਉਣਗੇ ਵੀ ਇਹਨਾਂ ਦਾ ਜਿੰਨਾ ਪਵਾ ਦੇਣਗੇ, ਉਹ ਇਹਨਾਂ ਦਾ ਘਾਟਾ ਪੂਰਾ ਆਪਾਂ ਕਰ ਨਹੀਂ ਸਕਦੇ।
ਨਹੀਂ ਹੋ ਸਕਦਾ।
ਸੱਚ ਆ ਬਾਈ।
ਹਾਂ, ਸੱਚਾਈ ਆ।
ਜੇ ਆਪਾਂ ਟਰੈਕਟਰ ਹੀ ਇਕੱਲੇ ਲਾ ਲਈਏ ਤੇ ਇਕੱਲਾ ਮਕਾਨ ਪੈਲੀ ਛੱਡ ਦਿਓ, ਹਾਂ, ਤੇ ਬਾਈ ਇਹ ਵੀ ਕਰੋੜ ਦੇ ਲਾਗੇ ਪਹੁੰਚ ਜਾਂਦਾ।
ਪਹੁੰਚ ਜਾਂਦਾ।
ਇਕੱਲਾ ਮਕਾਨ ਤੇ ਟਰੈਕਟਰ ਤੇ ਸੰਦ ਪੈਲੀ ਪਾਸੇ ਕਰ ਦਿਓ। ਜੇ ਪੈਲੀ ਦਾ ਆਪਾਂ ਘਾਟਾ ਨਹੀਂ ਪੂਰਾ ਕਰਦੇ, ਉਹ ਕੰਮ ਵੱਡਾ ਹੋ ਜਾਂਦਾ।
ਬਿਲਕੁਲ, ਬਿਲਕੁਲ।
ਸੋ ਇੰਨਾ ਕੁ ਨੰਬਰ ਦੇਵਾਂਗੇ ਪਰਿਵਾਰਾਂ ਦਾ, ਤੇ ਤੁਸੀਂ ਪਰਿਵਾਰਾਂ ਨਾਲ ਸਿੱਧੀ ਫੋਨ ਤੇ ਗੱਲ ਕਰਨੀ, ਸਿੱਧਾ ਕੰਟੈਕਟ ਨੰਬਰ ਲੈ ਕੇ ਅਕਾਊਂਟ, ਜਿਹਨੇ ਸੇਵਾ ਕਰਨੀ ਪਰਿਵਾਰ ਨਾਲ ਸਿੱਧੀ ਕਰਨੀ ਪਿਆਰਿਓ, ਵਿੱਚ ਕੋਈ ਵਿਚੋਲਾ ਨਹੀਂ ਹੋਊਗਾ।
ਇਹ ਤੁਹਾਡੀ ਜਿਹੜੀ ਸੇਵਾ ਸਿੱਧੀ ਆਉਣੀ ਹੈ।
ਹਾਂਜੀ।
ਕੋਈ ਤੁਹਾਨੂੰ ਵਿਚੋਲਾ ਫੋਨ ਵੀ ਲਾਵੇ ਜੀ ਅਸੀਂ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਤੁਸੀਂ ਆਪਦਾ ਆਪਦਾ ਹਿਸਾਬ ਲਾ ਕੇ ਚੱਲਣਾ।
ਬਿਲਕੁਲ ਜੀ।
ਜਿਹੜੀ ਆਪਣੀ ਸਰ ਨੇ ਤੁਹਾਨੂੰ ਗੱਲ ਕਹਿ ਤੀ, ਸਿੱਧਾ ਤੁਹਾਡਾ ਨੰਬਰ ਦੇਣਾ, ਤੁਹਾਡੇ ਨਾਲ ਹੀ ਜਿਹੜਾ ਸਮਾਜ ਸੇਵੀ ਵੀਰ ਬਾਹਰੋਂ ਕੰਟੈਕਟ ਕਰੋ, ਜਿੱਥੇ ਮਰਜ਼ੀ, ਉਹ ਤੁਹਾਡੇ ਨਾਲ ਹੀ ਹੋਣਾ। ਉਹ ਤੁਹਾਡਾ ਹੀ, ਤੁਸੀਂ ਆਪ ਰੱਖਣਾ ਤਰੀਕੇ ਨਾਲ, ਠੀਕ ਹੈ ਨਾ?
ਤਿੰਨ ਪਰਿਵਾਰ ਆ।
ਤੁਹਾਡੇ ਸੁਖਵੀਰ ਤੇ ਭਾਜੀ ਦਾ ਬਹੁਤ ਧੰਨਵਾਦ ਆ, ਜਿਹੜੇ ਹੜ੍ਹ ਪੀੜਤਾਂ ਦੀ ਆਣ ਕੇ ਖਬਰ ਲੈਂਦੇ ਆ, ਇਹਨਾਂ ਦਾ ਬਹੁਤ ਧੰਨਵਾਦ ਆ ਅਸੀਂ ਕਰਦੇ ਆ ਭਾਜੀ ਹਣੀ ਜਿਹੜੇ ਟਾਈਮ ਕੱਢ ਕੇ ਹੜ੍ਹ ਪੀੜਤਾਂ ਦੀ ਜਿਹੜੀ ਸਾਰ ਲੈਂਦੇ ਆ।
ਬਿਲਕੁਲ।
ਤੇ ਜਿਹੜੀ ਸਰਕਾਰ ਨੇ ਅੱਜ ਤੱਕ ਸਾਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ, ਨਾ ਆਣ ਕੇ ਪੁੱਛਿਆ ਵੀ ਤੁਹਾਡਾ ਕੀ ਰੁੜਿਆ ਹੈ, ਕੀ ਗਵਾਚਾ ਹੈ, ਕੀ ਹੋਇਆ ਵਾ।
ਇਹ ਸਰ
ਤੇ ਸਾਡੇ ਭਰਾ ਨੇ ਬਹੁਤ, ਇਹਨਾਂ ਦਾ ਅਸੀਂ ਧੰਨਵਾਦੀ ਆ।
ਇਹਨਾਂ ਰੋਡ ਦੇ ਵਿੱਚ ਹੀ ਮੈਨੂੰ ਫੋਨ ਲਾਇਆ ਤੇ ਉਹ ਮੈਂ ਪਾਸੇ ਸਭ ਦਿਨ ਮੈਨੂੰ ਆਂਹਦੇ ਸੋਖਾ ਉਹ ਟਰਾਲੀਆਂ ਟਰੈਕਟਰ ਰੁੜੇ।
ਮੈਂ ਏਡੀਸੀ ਮੈਡਮ ਨੂੰ ਲਾਇਆ ਹੈ। ਮੈਂ ਉਹਨੂੰ ਕਹਿੰਦੀ ਐਸਡੀਐਮ ਸਾਹਿਬ ਨੂੰ, ਉਹਨੂੰ ਫੋਨ ਕਰੋ ਐਸਡੀਐਮ ਸਾਹਿਬ ਨੂੰ। ਮੈਂ ਕਿਹਾ ਤੁਸੀਂ ਤਾਂ ਡੀਸੀ ਏ, ਅਸੀਂ ਕੋਈ ਡੀਸੀ, ਐਸਡੀਐਮ ਸਾਹਿਬ ਸਾਡੀ ਸੁਣਦਾ।
ਮੈਂ ਫਿਰ ਇਹੋ ਹੀ ਹੌਸਲਾ ਦਿੱਤਾ, ਮੈਂ ਕਿਹਾ ਕੋਈ ਨਾ, ਸਰ ਨਾਲ ਤੁਹਾਡਾ ਕੰਟੈਕਟ, ਆਪਾਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਾਂਗੇ, ਹੌਸਲਾ ਹੀ ਆਪਾਂ ਦੇ ਸਕਦੇ ਹਾਂ ਉਸ ਮੌਕੇ ਦੇ ਨਾਲ, ਸਾਹਮਣੇ ਚੀਜ਼ ਸਾਰੀ ਰੁੜਦੀ ਹੋਵੇ।
ਬੜਾ ਔਖਾ ਹੁੰਦਾ ਪਿਆਰੋ ਇਹ। ਕਦੇ ਨਾ ਆਪਣੇ ਤੇ ਥੋੜਾ ਲਾ ਕੇ ਸੋਚ ਕੇ ਦੇਖੋ ਵੀ ਫਰਜ਼ ਕਰ ਲਓ ਆਪ ਉਹ ਜਗ੍ਹਾ ਤੇ ਆਪਾਂ ਹੋਈਏ ਤਾਂ ਸਾਹਮਣੇ ਆਪਣੇ ਸੰਦ ਮਕਾਨ ਇੱਕਦਮ ਐ ਰੁੜਦਾ ਜਾਂਦਾ ਹੋਵੇ ਤੇ ਆਪਣੇ ਕੀ ਸੋ ਪਿਆਰਿਓ, ਗੱਲ ਨਿਬੇੜੀਏ, ਪਰਿਵਾਰਾਂ ਨੰਬਰ ਉੱਪਰ ਦੇ ਦੇਣੇ ਆ, ਮੋਬਾਈਲ ਨੰਬਰ ਵਿੱਚ ਲਿਖੇ ਕੈਪਸ਼ਨ 'ਚ, ਤੁਸੀਂ ਫੋਨ ਤੇ ਗੱਲ ਕਰਨੀ ਆ।
ਸਾਰੀ ਉਮਰ ਦੀ ਕਮਾਈ ਹੁੰਦੀ ਹੈ।
ਤੇ ਸ਼ੇਅਰ ਮੇਰਾ ਵੀਰ ਮੈਂ ਕਹਿੰਦਾ ਨਹੀਂ ਤਾਂ ਪਰ ਕਰ ਦਿਓ, ਕਿਉਂਕਿ ਇਸ ਪਰਿਵਾਰ ਦੇ, ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਦਾ ਸਵਾਲ ਆ। ਮੁੜ ਵਸੇਬਾ ਦੁਬਾਰਾ ਇਸ ਟਾਈਮ ਸੇ ਇੱਕ ਤੰਬੂ ਲਾ ਕੇ ਬੈਠੇ ਹੋ, ਪਿੱਛੇ ਤੰਬੂ ਲੱਗਾ ਆ ਪਿੱਛੇ, ਉਹ ਦੇਖੋ ਸਾਹਮਣੇ ਸਾਰੇ ਬੱਚੇ, ਸਾਰਾ ਪਰਿਵਾਰ ਤੰਬੂ 'ਚ ਬੈਠੇ ਹੋਏ ਆ, ਘਰ ਦਾ ਕਦੇ ਘੱਟ ਨਾਮ ਨਿਸ਼ਾਨ ਨਹੀਂ।
ਆਹ ਦੇਖੋ।